ਹਾਂਜੀ।
ਇਹਦੀਆਂ ਵੀ ਬੜੀਆਂ ਲੇਟਲੀ ਵੀਡੀਓ ਵਾਇਰਲ ਹੋਈਆਂ ਸੀ ਜਿਹ 'ਚ ਇਹ ਵੀ ਕਹਿੰਦਾ ਬੰਦਾ ਹਵਾ 'ਚ ਉੱਡ ਸਕਦਾ ਆ, ਸ਼ਹੀਦ ਸਿੰਘ ਹੁੰਦੇ ਆ।
ਹਾਂਜੀ, 7 ਫੁੱਟ ਉੱਚਾ ਸੀ, ਫਿਰ ਮੈਂ ਆਪ ਹੀ ਕਹਿੰਦਾ ਮੈਂ 7 ਫੁੱਟ ਚਲਾ ਗਿਆ ਸੀ, ਫਿਰ ਮੈਂ ਥੱਲੇ ਆਇਆ।
ਆਹ ਤੇ ਇਹਨੂੰ ਕੀ ਲੋੜ ਪੈ ਗਈ ਹੈ? 7 ਫੁੱਟ ਤਾਂ ਉੱਡ ਜਾਂਦਾ ਜੇ ਕੋਈ ਅਟੈਕ ਕਰਨ ਆਉਂਦਾ ਤਾਂ ਇਹਨੂੰ ਤਾਂ ਲੋੜ ਹੀ ਨਹੀਂ ਸੀ ਕਿਸੇ ਚੀਜ਼ ਦੀ।
<laughs>
ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਨਾ, ਮੈਨੂੰ ਉਹ ਤੁਸੀਂ ਐਗਜ਼ਾਮਪਲਾਂ ਦਿੱਤੀਆਂ ਵੀ 84 ਵੇਲੇ ਜਾਂ ਹੋਰ ਵੇਲੇ ਸ਼ਹੀਦ ਸਿੰਘ ਕਿਉਂ ਨਹੀਂ ਆਏ। ਲੇਟਲੀ, ਮੈਂ ਲੇਟਲੀ ਗੱਲ ਕਰਦਾ, ਕਿਸਾਨੀ ਅੰਦੋਲਨ ਤੋਂ ਬਾਅਦ ਦੀਪ ਸਿੱਧੂ ਦਾ ਇੱਕ ਬਿਆਨ ਆਇਆ ਸੀ ਵੀ ਮੇਰੇ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਆ।
ਹੂੰ
ਓਪਨਲੀ ਹਾਲੇ ਵੀ ਤੁਹਾਨੂੰ ਮਿਲ ਜਾਣਾ YouTube ਤੇ ਉਹ ਬਿਆਨ।
ਹੂੰ ਹੂੰ।
ਤੇ ਜਿੱਦਣ ਐਕਸੀਡੈਂਟ ਹੋਇਆ ਜਾਂ ਇਹ ਕਹਿੰਦੇ ਆ ਵੀ ਉਹਦਾ ਕਤਲ ਕੀਤਾ ਗਿਆ, ਗੋਲੀ ਚਲਾਈ, ਮੱਥੇ 'ਚ ਮਾਰੀ, ਜੋ ਵੀ ਹੋਇਆ, ਉਦਣ ਸ਼ਹੀਦ ਸਿੰਘਾਂ ਨੇ ਕਿਉਂ ਨਹੀਂ ਪ੍ਰੋਟੈਕਟ ਕੀਤਾ? ਉੱਥੇ ਤਾਂ ਪਹਿਰਾ ਸੀਗਾ, ਉਹ ਖੁਦ ਕਹਿ ਰਿਹਾ ਮੇਰੇ ਤੇ ਪਹਿਰਾ ਸੀਗਾ, ਮੇਰੇ ਤੇ ਲੱਗਾ ਸੀ। ਸ਼ਹੀਦ ਸਿੰਘ ਉਦਣ ਛੁੱਟੀ ਤੇ ਗਏ ਹੋਏ ਸੀ, ਕਿੱਥੇ ਗਏ ਹੋਏ ਸੀ? ਉੱਤੇ ਜੇ ਪਹਿਰਾ ਲੱਗਾ ਸੀ ਤਾਂ ਉਹਨੂੰ ਕਿਉਂ ਨਹੀਂ ਕੀਤਾ? ਇਹ ਗੱਲਾਂ ਫਿਰ ਉਹੀ ਆ, ਦੁਬਿਧਾ ਨਾ ਪੜੋ।
ਨਾਲੇ
ਜਿੰਨਾ ਚਿਰ ਤੁਸੀਂ ਦੁਬਿਧਾ 'ਚ ਆ ਨਾ, ਮੈਂ ਬਹੁਤ ਸਾਰੀਆਂ ਗੱਲਾਂ ਉਹਦੀਆਂ ਚੰਗੀਆਂ ਦੀਪ ਸਿੱਧੂ ਦੀਆਂ ਜੋ ਤੁਸੀਂ ਦੇਖਦੇ ਆ, ਪਰ ਜਿਹੜੀ ਦੁਬਿਧਾ ਹੈ ਨਾ ਬੰਦੇ ਨੂੰ ਚੰਗੇ ਭਲੇ ਨੂੰ ਖਰਾਬ ਕਰ ਦਿੰਦੀ ਹੈ। ਡਬਲ ਮਾਈਂਡ ਹੋ ਕੇ ਬੰਦਿਆਂ ਗਲਤ ਦੇ ਹੱਥੇ ਚੜ੍ਹ ਗਿਆ। ਅੱਜ ਵੀ ਮੇਰਾ ਮੰਨਣਾ ਕਿ ਉਹ ਗਲਤ ਬੰਦਿਆਂ ਦੇ ਹੱਥੇ ਚੜ੍ਹ ਕੇ ਤੇ ਉਹ ਭੰਗ ਦੇ ਭੜੇ ਰਗੜਿਆ ਗਿਆ, ਗਲਤ ਬੰਦਿਆਂ ਦੇ ਪਿੱਛੇ ਲੱਗ ਕੇ। ਬਾਕੀ ਉਹ ਇੱਕ ਨੈਚੁਰਲ ਐਕਸੀਡੈਂਟ ਸੀਗਾ, ਉਹ ਕਿਸੇ ਦਾ ਵੀ ਹੋ ਸਕਦਾ, ਕਿਸੇ ਵੀ ਟਾਈਮ ਤੇ ਹੋ ਸਕਦਾ, ਉਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਕਤਲ ਕੁਤਲ ਵਾਲਾ ਕੋਈ ਚੱਕਰ ਨਹੀਂ ਸੀ, ਨਹੀਂ ਤਾਂ ਪਰਿਵਾਰ, ਭਰਾ ਉਹਦਾ ਵਕੀਲ ਆ, ਉਹ ਪਰਸੂ ਜ਼ਰੂਰ ਕਰਦਾ, ਉਹਨੇ ਨਹੀਂ ਪਰਸੂ ਕੀਤਾ, ਇਹਦਾ ਮਤਲਬ ਇਹੀ ਆ ਉਹ ਸਿਰਫ ਰਾਜਨੀਤੀ ਚਮਕਾਉਣ ਵਾਸਤੇ ਕਹੀ ਜਾ ਰਿਹਾ।
ਬਿਲਕੁਲ ਬਿਲਕੁਲ ਉਹਦੀ, ਹਾਂ, ਜੇ ਗੋਲੀ ਮਾਰੀ ਹੁੰਦੀ ਤਾਂ ਉਹਦੀ ਪੋਸਟਮਾਰਟਮ ਰਿਪੋਰਟ ਦਾ ਭਰਾ ਵਕੀਲ ਆ, ਉਹ ਲੈ ਕੇ ਆਉਂਦਾ, ਉਹ ਕੋਈ ਐਜੀਟੇਸ਼ਨ ਕਰਦਾ, ਕੋਈ ਉਹ ਧਰਨਾ ਲਾਉਂਦਾ ਜੇ ਕਤਲ ਸੀ, ਪਰ ਇਦਾਂ ਦਾ ਕੁਝ ਨਹੀਂ ਹੋਇਆ ਗਿਆ।
ਬਿਲਕੁਲ।
ਦੂਜੀ ਗੱਲ ਹੈ ਭਾਜੀ, ਹੁਣ ਸੁਖਦੇਵ ਭਾਜੀ ਦਾ ਐਕਸੀਡੈਂਟ ਹੋਇਆ, ਆਪਣੇ ਸਾਹਮਣੇ ਫੋਟੋ ਆਈਆਂ, ਸਾਰਾ ਕੁਝ ਆਇਆ ਆ।
ਹੂੰ।
ਹੁਣ ਜੇ ਕੱਲ ਨੂੰ ਇਹ ਕਹੀਏ ਵੀ ਇੱਥੇ ਸੁਖਦੇਵ ਭਾਜੀ ਜਿਹੜੇ ਆ ਵੀ ਪ੍ਰੋਗਰਾਮ ਦਿੰਦੇ, ਸੱਚ ਬੋਲਦੇ, ਤਾਂ ਇਹਨਾਂ ਦਾ ਐਕਸੀਡੈਂਟ ਕਰਾਤਾ।
ਨਹੀਂ
ਝੂਠ ਬੋਲਣ ਤੁਸੀਂ ਜੋ ਮਰਜ਼ੀ ਝੂਠ ਬੋਲੀ ਜਾਓ।
ਨਹੀਂ ਤਾਂ ਇਹ ਵੀ ਕਹਿ ਸਕਦੇ ਆ ਵੀ ਆ ਪ੍ਰੋਗਰਾਮ ਦਿੰਦੇ ਆ, ਸੱਚ ਕਰਦੇ ਤਾਂ ਕਰਕੇ ਉਹਨਾਂ ਨੂੰ ਕੁਝ ਹੋਇਆ ਨਹੀਂ, ਏਡੇ ਵੱਡੇ ਐਕਸੀਡੈਂਟ, ਉਹ ਟਰੱਕ ਟੋਟਲ ਹੋ ਗਿਆ ਉਹਦਾ,
ਹਾਂ, ਟਰੱਕ ਟੋਟਲ ਹੋ ਗਿਆ, ਉਹਨਾਂ ਦੇ ਖਰੋਚ ਵੀ ਨਹੀਂ ਆਈ ਆ।
ਉਹਨੇ ਸ਼ਹੀਦਾਂ ਦਾ ਪਹਿਰਾ ਸੀਗਾ।
ਹਾਂ, ਮਤਲਬ ਝੂਠ ਬੋਲਣ ਵਾਸਤੇ ਤੁਸੀਂ ਜੋ ਮਰਜ਼ੀ ਝੂਠ ਬੋਲੀ ਜਾਓ, ਮਤਲਬ ਝੂਠ ਦਾ ਕੋਈ ਇਹਦੀ ਸਿਰ ਬਾਹ ਨਹੀਂ ਹੁੰਦੀ। ਹੁਣ ਦੀਪ ਸਿੱਧੂ ਪਹਿਲਾਂ ਆਉਂਦਾ ਕੁਛ ਹੋਰ ਹੁੰਦਾ, ਬਾਅਦ ਚ ਆਉਂਦਾ ਉਹਦਾ ਹੋਰ ਹੁੰਦਾ। ਹੌਲੀ ਹੌਲੀ ਜਿੱਦਾਂ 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 ਉਹ ਡਰਾਮੇਬਾਜ਼ ਬੰਦਿਆਂ ਨੂੰ ਮਿਲਦਾ ਆ, ਉੱਦਾਂ ਉੱਦਾਂ ਉਹ ਡਰਾਮਾ ਸਿੱਖਦਾ ਆ ਉੱਦਾਂ ਦੇ, ਕਿਉਂਕਿ ਐਕਟਰ ਤਾਂ ਪਹਿਲਾਂ ਹੀ ਸੀ। ਤੇ ਆਪਾਂ ਇਹ ਦੇਖੀਏ ਵੀ ਹਮੇਸ਼ਾ ਜਿਹੜੇ ਐਕਟਰਸ ਹੁੰਦੇ ਨਾ ਭਾਜੀ, ਉਹਨਾਂ 'ਚ ਇਹ ਕੈਪੇਬਿਲਿਟੀ ਹੁੰਦੀ ਆ ਕਿ ਉਹ ਕੀਲ ਲੈਂਦੇ। ਇਸੇ ਕਰਕੇ ਸਾਊਥ ਇੰਡੀਆ ਦੇ ਐਕਟਰ ਸਫਲ ਪੋਲੀਟੀਸ਼ੀਅਨ ਆ, ਚਾਹੇ ਉਹ ਜੈ ਲਲਿਤਾ ਆ, ਚਾਹੇ ਰਜਨੀਕਾਂਤ ਆ, ਕੋਈ ਵੀ ਪੋਲੀਟੀਸ਼ੀਅਨ ਜਿਹੜਾ ਹੈਗਾ ਆ, ਉਹਨੂੰ ਪਤਾ ਹੁੰਦਾ ਵੀ ਲੋਕਾਂ ਨੂੰ ਕੀਲਣਾ ਕਿੱਦਾਂ। ਇੱਕ ਤਾਂ ਉਹਨਾਂ ਦੀ ਫੈਨ ਫੋਲੋਇੰਗ ਬਣੀ ਬਣੀ ਹੁੰਦੀ ਕਿ ਉਹਨਾਂ ਨੇ ਵਿਲਨ ਨੂੰ ਸਾਰੀ ਉਮਰ ਕੁੱਟਿਆ ਹੁੰਦਾ ਪੋਲੀਟੀਸ਼ੀਅਨ ਨੇ। ਜਦੋਂ ਪੋਲੀਟੀਸ਼ੀਅਨ ਬਣਦੇ ਆ, ਉਹਨੂੰ ਲੱਗਦਾ ਵੀ ਜਿੱਦਾਂ ਇਹ ਫਿਲਮਾਂ 'ਚ ਸੁਧਾਰ ਕਰਦਾ ਆ, ਇਦਾਂ ਹੀ ਸਾਡਾ ਸੁਧਾਰ ਹੋ ਜਾਣਾ ਆ। ਉਹ ਵੀ ਇੱਕ ਡਰਾਮਾ ਆਉਂਦਾ ਤੇ ਬਾਅਦ ਦੇ ਵਿੱਚ ਵੀ ਇਹ ਡਰਾਮਾ ਹੀ ਹੁੰਦਾ ਆ।